ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦੱਸਾਂਗੇ ਇੱਕ ਘਰੇਲੂ ਨੁਸਖੇ ਬਾਰੇ, ਤੇ ਇਹ ਘਰੇਲੂ ਨੁਸਖਾ ਹੈਗਾ ਜੀ ਗਾਈਆਂ ਜਿਹੜੀਆਂ ਵਾ ਦੁਧਾਰੂ ਪਸ਼ੂ, ਉਹਨਾਂ ਦੇ ਥਣਾਂ ਦੀ ਇਨਫੈਕਸ਼ਨ ਬਾਰੇ। ਸਾਡੀ ਗਾਈ ਸੀਗੀ ਤੇ ਉਹਨੂੰ ਥਣਾਂ 'ਚ ਇਨਫੈਕਸ਼ਨ ਹੋ ਗਈ ਸੀ। ਇਨਫੈਕਸ਼ਨ ਇੰਨੀ ਜ਼ਿਆਦਾ ਵੱਧ ਗਈ ਸੀ ਕਿ ਵੀ ਉਹਦਾ ਥਣ ਵੀ ਬਲੌਕ ਹੋ ਗਿਆ ਸੀ। ਥਣ ਜਿਹੜਾ ਵਾ ਉਹ ਦੁਬਾਰਾ ਚਲਾਉਣ ਵਾਸਤੇ ਅਸੀਂ ਬਹੁਤ ਟ੍ਰੀਟਮੈਂਟ ਕਰਵਾਇਆ, ਜਿੱਦਾਂ ਤੁਸੀਂ ਸਾਰੇ ਜਾਣਦੇ ਹੀ ਹੋ ਜਿਹੜੇ ਪਸ਼ੂ ਰੱਖਦੇ ਨੇ, ਕਿ ਟਿਊਬਾਂ ਵਗੈਰਾ ਭਰਵਾਈਆਂ, ਬਹੁਤ ਕੁਝ ਕੀਤਾ, ਪਰ ਓਨਾ ਫਰਕ ਮੈਡੀਸਨ ਨਾਲ ਨਹੀਂ ਪੈਂਦਾ ਜਿੰਨਾ ਘਰੇਲੂ ਨੁਸਖੇ ਨਾਲ ਪੈਂਦਾ। ਤੇ ਅਸੀਂ ਅੱਜ ਸੋਚਿਆ ਕਿ ਜੇ ਸਾਨੂੰ ਉਹਦੇ ਨਾਲ ਫਰਕ ਪਿਆ, ਸਾਨੂੰ ਵਧੀਆ ਬੈਨੀਫਿਟ ਮਿਲਿਆ, ਕਿਉਂ ਨਾ ਅਸੀਂ ਤੁਹਾਡੇ ਨਾਲ ਸ਼ੇਅਰ ਕਰੀਏ, ਤੁਹਾਡੇ ਵੀ ਪਸ਼ੂ ਜਿਹੜੇ ਆ ਉਹ ਠੀਕ ਰਹਿਣ। ਇਹ ਸਾਰਾ ਕੁਝ ਤੁਸੀਂ ਦੇਖੋ। ਇਹਦੇ ਵਾਸਤੇ ਸਿਰਫ ਸਾਨੂੰ ਦੋ ਚੀਜ਼ਾਂ ਦੀ ਜ਼ਰੂਰਤ ਵਾ। ਇੱਕ ਹੈਗੀ ਆ ਇਹ ਕਾਲੀ ਜੀਰੀ। ਕਾਲੀ ਜੀਰੀ ਤੁਹਾਨੂੰ ਮੈਂ ਦਿਖਾਉਣੀ, ਇਸ ਤਰ੍ਹਾਂ ਦੀ ਹੁੰਦੀ ਆ, ਕੈਮਰੇ 'ਚ ਚੰਗੀ ਤਰ੍ਹਾਂ ਵੇਖ ਲਓ। ਤੇ ਇਹ ਪੰਸਾਰੀ ਦੀ ਦੁਕਾਨ ਤੋਂ ਆਮ ਹੀ ਮਿਲ ਜਾਂਦੀ ਆ। ਇਹਨੂੰ ਅਸੀਂ ਇੱਕ ਮੁੱਠੀ ਭਰ ਕੇ ਨਾ, ਜਿਵੇਂ ਆ ਸਾਡੇ ਹੱਥ ਦੀ ਮੁੱਠ ਹੁੰਦੀ, ਇਹਨੂੰ ਇਦਾਂ ਮੁੱਠੀ ਭਰ ਕੇ ਲੈ ਲੈਣਾ ਇੰਨੀ ਕੁ ਮਾਤਰਾ 'ਚ। ਕੋਈ ਮਿਣਤੀ ਤੋਲਣ ਦੀ ਗੱਲ ਨਹੀਂ ਹੁੰਦੀ ਜੀ। ਇੰਨੀ ਕੁ ਅਸੀਂ ਇੱਕ ਟਾਈਮ ਲਵਾਂਗੇ। ਤੇ ਇਹ ਹੈਗੀ ਆ ਜੀ ਟਿੱਕੀ ਨਿਸ਼ਾਦਰ। ਤੇ ਨਿਸ਼ਾਦਰ ਜਿਹੜਾ ਵਾ ਐਵੇਂ ਦੀ ਸ਼ੇਪ 'ਚ ਲੈਣਾ ਵਾ। ਇੱਕ ਕੁੱਟਿਆ ਹੁੰਦਾ ਨਾ, ਉਹ ਨਹੀਂ ਲੈਣਾ, ਉਹ ਇੰਨਾ ਵਧੀਆ ਨਹੀਂ ਆ, ਉਹਦਾ ਬੈਨੀਫਿਟ ਇੰਨੇ ਵਧੀਆ ਨਹੀਂ ਮਿਲਣਗੇ। ਇਹ ਹੈਗਾ ਜੀ ਸੌ ਗ੍ਰਾਮ, ਸੌ ਗ੍ਰਾਮ ਟਿੱਕੀ ਨਿਸ਼ਾਦਰ ਤੇ ਸੌ ਗ੍ਰਾਮ ਹੀ ਕਾਲੀ ਜੀਰੀ। ਤੇ ਇਹਨੂੰ ਟਿੱਕੀ ਨਿਸ਼ਾਦਰ ਨੂੰ ਨਾ ਅਸੀਂ ਇਸ ਫਾਰਮ ਵਿੱਚ ਕਰ ਲੈਣਾ ਵਾ, ਕੁੱਟ-ਕੁੱਟ ਕੇ ਨਾ ਐਵੇਂ ਪੀਸ ਲੈਣਾ ਵਾ। ਐਵੇਂ ਪੀਸ ਕੇ ਨਾ ਜਦੋਂ ਇਹ ਬਿਲਕੁਲ ਪਾਊਡਰ ਬਣ ਗਿਆ, ਅਜੇ ਥੋੜਾ ਦਰਦਰਾ ਜਿਹਾ ਨਾ, ਅਜੇ ਥੋੜਾ ਹੋਰ ਪੀਸਾਂਗੇ, ਪਾਊਡਰ ਬਣ ਜੇ, ਫਿਰ ਇਹਦੇ ਵਿੱਚ ਪਾਵਾਂਗੇ ਅਸੀਂ ਕਾਲੀ ਜੀਰੀ ਇਹਦੇ ਵਿੱਚ, ਤੇ ਉਹ ਵੀ ਥੋੜੀ ਜੀ ਦਰੜ ਫਰੜ ਕਰਾਂਗੇ। ਦਰੜ ਫਰੜ ਕਰਕੇ ਫਿਰ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਸ ਵਿੱਚ ਮਸਲ ਕੇ ਤੇ ਘਿਓ ਲਵਾਂਗੇ ਅਸੀਂ। ਘਿਓ ਵੀ ਜਿਹੜਾ ਡਾਲਡਾ ਘਿਓ ਲਵਾਂਗੇ ਸੌ ਗ੍ਰਾਮ। ਸੌ ਗ੍ਰਾਮ ਡਾਲਡਾ ਘਿਓ ਲੈ ਕੇ ਇਨ ਉਹਨੂੰ ਥੋੜਾ ਗਰਮ ਕਰਾਂਗੇ। ਉਹ ਸਰਦੀਆਂ ਨਾ, ਇਸ ਕਰਕੇ ਜਦੋਂ ਥੋੜਾ ਲਿਕੁਇਡ ਫਾਰਮ ਵਿੱਚ ਆ ਜਾਏਗਾ ਘਿਓ, ਤੇ ਉਹਦੇ ਵਿੱਚ ਇਹ ਪਾਊਡਰ ਤੇ ਕਾਲੀ ਜੀਰੀ ਜਿਹੜੀ ਹੈ ਮਿਕਸ ਕਰਕੇ ਤੇ ਵੇਖ ਤੁਸੀਂ ਵੇਖ ਲਿਓ, ਜੇ ਤੁਹਾਡੇ ਪਸ਼ੂ ਐਵੇਂ ਹੀ ਖਾ ਸਕਦੇ ਆ ਤੇ ਐਵੇਂ ਹੀ ਖਾ ਲਿਓ। ਥੋੜਾ ਮਿੱਠੇ ਵਾਸਤੇ ਗੁੜ, ਸ਼ੱਕਰ ਜਾਂ ਚੀਨੀ, ਜੋ ਵੀ ਤੁਸੀਂ ਮਤਲਬ ਅਵੇਲੇਬਲ ਹੋਏਗਾ ਉਹ ਤੁਸੀਂ ਪਾ ਲਿਓ। ਤੇ ਇਹਨੂੰ ਪੇੜਾ ਬਣਾ ਕੇ ਦੇ ਸਕਦੇ ਹੋ, ਜਾਂ ਫਿਰ ਤੁਸੀਂ ਇਹਦੇ ਵਿੱਚ ਚੋਕਰ ਵਗੈਰਾ ਚ ਵੰਡ ਵਿੱਚ ਪਾ ਕੇ ਐਵੇਂ ਮਿਕਸ ਕਰਕੇ ਦੇ ਸਕਦੇ ਹੋ। ਤੇ ਇਹ ਬਹੁਤ ਹੀ ਵਧੀਆ ਔਰ ਬਹੁਤ ਹੀ ਬੈਨੀਫਿਟ ਹੈ ਵਾ ਸਾਡੇ ਲਈ, ਤੇ ਬਹੁਤ ਹੀ ਕਾਰਗਰ ਸਿੱਧ ਹੋਇਆ। ਸਾਡੀ ਗਾਈ ਦੇ ਨਾ ਬਿਲਕੁਲ ਮੈਂ ਤੁਹਾਨੂੰ ਦੱਸ ਰਹੀ ਕਿ ਥਣ ਜਿਹੜਾ ਬੰਦ ਹੋ ਗਿਆ ਸੀਗਾ। ਅਸੀਂ ਬਹੁਤ ਡਾਕਟਰੀ ਟ੍ਰੀਟਮੈਂਟ ਕਰਵਾਇਆ, ਡਾਕਟਰ ਨੇ ਕਿਹਾ ਕਿ ਟਿਊਬਾਂ ਵਗੈਰਾ ਵੀ ਭਰੀਆਂ ਕਿ ਡਾਕਟਰ ਨੇ ਕਿਹਾ ਨਹੀਂ ਜਿਹੜਾ ਚੱਲੇਗਾ, ਔਰ ਇਨਫੈਕਸ਼ਨ ਵੀ ਬਹੁਤ ਜ਼ਿਆਦਾ ਵੱਧ ਚੁੱਕੀ ਸੀ। ਤੇ ਅਸੀਂ ਉਹਨੂੰ ਇੱਕ ਦਿਨ ਛੱਡ ਕੇ, ਰੋਜ਼ ਨਹੀਂ ਦੇਣਾ ਡੇਲੀ, ਜਿੱਦਾਂ ਅੱਜ ਦਿੱਤਾ ਤੇ ਕੱਲ ਨਹੀਂ ਦੇਣਾ, ਪਰਸੋਂ ਦੇਣਾ, ਇੱਕ ਦਿਨ ਛੱਡ ਕੇ ਅਸੀਂ ਉਹਨੂੰ ਲਗਾਤਾਰ ਦਸ ਦਿਨ ਦਿੱਤਾ ਹੋਏਗਾ ਤੇ ਸਾਡੀ ਜਿਹੜੀ ਗਾਂ ਦੀ ਇਨਫੈਕਸ਼ਨ ਬਿਲਕੁਲ ਠੀਕ ਹੋ ਗਈ ਔਰ ਉਹਦਾ ਥਣ ਵੀ ਜਿਹੜਾ ਚੱਲ ਗਿਆ। ਤੇ ਤੁਸੀਂ ਵੀ ਜਿਹੜਾ ਵਾ ਸਾਰੇ ਜਾਣੇ ਇਹਨੂੰ ਵਰਤੋ ਤੇ ਦਿਓ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਵੀ ਇਹ ਜਿਹੜਾ ਨੁਸਖਾ ਵਾ ਸਿੱਧ ਸਾਬਤ ਹੋਇਆ ਜਾਂ ਨਹੀਂ। ਧੰਨਵਾਦ।